ਜਿਹੜੇ ਪਾਕਿਸਤਾਨ ਦੇਸ਼ ਨੂੰ ਤੁਹਾਡਾ ਨੈਸ਼ਨਲ ਮੀਡੀਆ ਅੱਤਵਾਦੀ ਦੇਸ਼ ਕਹਿੰਦਾ, ਤੁਸੀਂ ਵੀ ਹਰ ਵਕਤ ਪਾਕਿਸਤਾਨ ਨੂੰ ਭੰਡਦੇ ਰਹਿੰਦੇ ਹੋ ਨਾ, ਉਸ ਦੇਸ਼ ਦੇ ਵਿੱਚੋਂ ਉਹ ਬ੍ਰਾਜ਼ੀਲ ਜੋੜਾ ਆਪਣੀ ਇੱਜ਼ਤ ਲੈ ਕੇ ਸਹੀ ਸਲਾਮਤ ਤੁਹਾਡੇ ਹਿੰਦੂ ਰਾਸ਼ਟਰ ਦੇ ਵਿੱਚ ਦਾਖਲ ਹੋਇਆ ਸੀ। ਤੇ ਝਾਰਖੰਡ ਦੇ ਵਿੱਚ ਤੁਸੀਂ ਕੀ ਕੀਤਾ ਉਹਨਾਂ ਨਾਲ? ਉਹ ਕੁੜੀ ਦੀ ਇੱਜ਼ਤ ਹੀ ਰੋਲਤੀ। ਲਾਣਤੀਓ, FIR ਵੀ ਨਹੀਂ ਲਿਖੀ ਗਈ ਉਹਦੀ। ਤੁਸੀਂ ਦੇਸ਼ ਦੁਨੀਆ ਨੂੰ ਵਧੀਆ ਸੁਨੇਹਾ ਦਿੱਤਾ ਵੀ ਸਾਡਾ ਆਉਣ ਵਾਲਾ ਹਿੰਦੂ ਰਾਸ਼ਟਰ ਇਹੋ ਜਿਹਾ ਹੋਊਗਾ ਜਿੱਥੇ ਕੁੜੀਆਂ ਦੀ ਇੱਜ਼ਤ ਨੂੰ ਹੱਥ ਪਾਇਆ ਜਾਊ। ਮਰ ਜਾਓ ਯਾਰ ਨੱਕ ਡੁਬੋ ਕੇ ਤੁਸੀਂ, ਲਾਣਤੀਓ। ਘਰ ਆਏ ਮਹਿਮਾਨ ਦੀ ਇੱਜ਼ਤ ਨੂੰ ਹੱਥ ਪਾ ਲਿਆ ਤੁਸੀਂ। ਵਧੀਆ ਸੁਨੇਹਾ ਦਿੱਤਾ ਤੁਸੀਂ। ਹੁਣ ਥੂ ਥੂ ਹੋ ਰਹੀ ਹੈ ਤੁਹਾਡੇ ਤੇ, ਸਮਝ ਗਏ? ਵਧੀਆ ਚਿਹਰਾ ਦਿਖਾਇਆ ਤੁਸੀਂ ਵੀ ਹਿੰਦੁਸਤਾਨ ਦਾ ਅਸਲੀ ਚਿਹਰਾ ਇਹ ਹੈ ਜਿੱਥੇ ਕੁੜੀਆਂ ਦੀ ਇੱਜ਼ਤ ਨੂੰ ਹੱਥ ਪਾਇਆ ਜਾਂਦਾ। ਲਾਣਤੀਓ, ਮਰ ਜਾਓ ਨੱਕ ਡੁਬੋ ਕੇ ਯਾਰ। ਤੁਸੀਂ ਸਿਰਫ ਨੈੱਟ ਤੇ ਫੇਸਬੁੱਕੀ ਵਿਦਵਾਨ ਹੋ, ਹਕੀਕਤ ਤੁਹਾਡੀ ਆਹ। ਵਾਹਿਗੁਰੂ ਭਲੀ ਕਰੇ, ਸੁਮੱਤ ਬਖਸ਼ੇ ਨਾਲੇ ਤੁਹਾਡੇ ਵਰਗਿਆਂ ਨੂੰ।